ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। America ਦੇ ਵਿੱਚ ਕਈ ਤਬਦੀਲੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਜਦੋਂ ਦੇ ਡੋਨਾਲਡ ਟਰੰਪ America ਦੇ ਰਾਸ਼ਟਰਪਤੀ ਬਣੇ ਨੇ। ਖਾਸ ਕਰ ਵੀਜ਼ਾ ਨੂੰ ਲੈ ਕੇ ਵੀ ਕਈ ਸਖਤੀਆਂ ਕੀਤੀਆਂ ਗਈਆਂ ਨੇ। ਜਿਹੜੇ ਭਾਰਤੀ ਵਿਦਿਆਰਥੀ ਖੁੱਲ੍ਹਦਿਲੀ ਦੇ ਨਾਲ ਪੂਰੀ ਦਿਲਚਸਪੀ ਲੈ ਕੇ America ਦਾ ਰੁਖ ਕਰਦੇ ਸੀ, America ਦੇ ਵਿੱਚ ਜਾ ਕੇ ਪੜ੍ਹਨਾ ਚਾਹੁੰਦੇ ਸੀ, ਕੰਮਕਾਜ ਕਰਨਾ ਚਾਹੁੰਦੇ ਸੀ, ਉੱਥੇ ਸਥਾਪਿਤ ਹੋਣ ਦਾ ਸੁਪਨਾ ਮਨ ਦੇ ਵਿੱਚ ਰੱਖਦੇ ਸੀ, ਉਹਨਾਂ ਦੇ ਸੁਪਨਿਆਂ ਨੂੰ ਥੋੜ੍ਹਾ ਬਹੁਤਾ ਨੁਕਸਾਨ ਪਹੁੰਚਿਆ ਹੈ। ਕਾਰਨ ਇਹ ਹੈ ਕਿ ਅੰਕੜਿਆਂ ਦੇ ਮੁਤਾਬਕ, ਸੋਸ਼ਲ ਮੀਡੀਆ ਦੇ ਮੁਤਾਬਕ, ਰਿਪੋਰਟਸ ਦੇ ਮੁਤਾਬਕ 70% ਤੱਕ ਕਮੀ ਆਈ ਹੈ ਭਾਰਤੀ ਵਿਦਿਆਰਥੀਆਂ ਦੇ America ਜਾਣ ਦੇ ਵਿੱਚ। ਨਹੀਂ ਤਾਂ ਲਗਾਤਾਰ ਇੰਟਰਵਿਊਜ਼ ਆ ਰਹੀਆਂ ਸੀਗੀਆਂ, ਲਗਾਤਾਰ ਵੀਜ਼ੇ ਅਪਲਾਈ ਕੀਤੇ ਜਾ ਰਹੇ ਸੀ, ਪਰ ਪਿੱਛੇ ਜਿਹੇ ਟਰੰਪ ਸਰਕਾਰ ਨੇ ਕਈ ਸਖਤੀਆਂ ਕਰ ਦਿੱਤੀਆਂ, ਜਿਹਦੇ ਤਹਿਤ ਇੱਕ ਤਾਂ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਜਾਣ ਵਾਲੇ ਸੀ ਉਹਨਾਂ ਨੂੰ ਝਟਕਾ ਦਿੱਤਾ ਗਿਆ। ਦੂਜੇ ਪਾਸੇ ਜਿਹੜੇ ਵੈਸੇ ਵੀ ਵਿਦਿਆਰਥੀ ਵੀਜ਼ੇ ਤੇ ਜਾਂਦੇ ਸੀ ਉਹਨਾਂ ਦੀਆਂ ਫੀਸਾਂ ਵਗੈਰਾ ਦੇ ਵਿੱਚ ਵੀ ਥੋੜ੍ਹਾ ਬਹੁਤਾ ਬਦਲਾਅ ਹੋਇਆ ਤੇ ਉਸ ਤੋਂ ਇਲਾਵਾ ਕੁਝ ਨਿਯਮ ਉੱਥੇ ਬਦਲ ਦਿੱਤੇ ਗਏ, ਜਿਹਦੇ ਤਹਿਤ ਹੁਣ ਵਿਦਿਆਰਥੀਆਂ ਦਾ ਮੋਹ ਭੰਗ ਹੁੰਦਾ ਨਜ਼ਰ ਆ ਰਿਹਾ ਹੈ America ਵੱਲੋਂ। ਵਿਦਿਆਰਥੀਆਂ ਨੇ ਹੋਰ ਵਿਕਲਪ ਲੱਭਣੇ ਸ਼ੁਰੂ ਕਰ ਦਿੱਤੇ ਨੇ, ਯਾਨੀ ਕਿ ਹੋਰਨਾਂ ਮੁਲਕਾਂ ਦਾ ਰੁਖ America ਦੀ ਬਜਾਏ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਤਾਂ ਇਹਦਾ ਇਹ ਕਾਰਨ ਹੈ ਕਿ ਜਿਹੜੀਆਂ ਵੀਜ਼ਾ ਸੰਬੰਧੀ ਨੀਤੀਆਂ ਨੇ ਉਹਦੇ ਵਿੱਚ ਡੋਨਾਲਡ ਟਰੰਪ ਨੇ ਕਈ ਤਰ੍ਹਾਂ ਦੇ ਪਰਿਵਰਤਨ ਕਰ ਦਿੱਤੇ ਨੇ। ਇੱਕ ਤਾਂ ਉਹ ਵਿਦਿਆਰਥੀਆਂ ਨੂੰ ਰਾਸ ਨਹੀਂ ਆ ਰਹੇ ਤੇ ਦੂਜੇ ਪਾਸੇ ਵੀਜ਼ਾ ਸਲੋਟਸ ਦੇ ਵਿੱਚ ਰੁਕਾਵਟ ਜਾਂ ਰੋਕ ਲਗਾ ਦਿੱਤੀ ਗਈ ਹੈ, ਉਹਦਾ ਵੀ ਇੱਕ ਕਾਰਨ ਹੈ ਕਿ ਵਿਦਿਆਰਥੀ America ਦਾ ਰੁਖ ਨਹੀਂ ਕਰ ਰਹੇ। ਤੇ ਦੂਜੇ ਪਾਸੇ ਜਿਹੜੀਆਂ ਵੀਜ਼ਾ ਰਿਜੈਕਸ਼ਨ ਵਾਲੀਆਂ ਅਰਜ਼ੀਆਂ ਨੇ ਉਹਨਾਂ ਦੇ ਵਿੱਚ ਵਾਧਾ ਹੋ ਗਿਆ ਹੈ, ਯਾਨੀ ਕਿ ਵੀਜ਼ਾ ਰਿਜੈਕਟ ਹੋ ਰਹੇ ਨੇ, ਤਾਂ ਉਹ ਵੀ ਇੱਕ ਕਾਰਨ ਹੈ ਕਿ ਕੋਈ ਵੀ ਸਮਾਂ ਤੇ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਵਿਦਿਆਰਥੀ, ਖਾਸ ਕਰ ਭਾਰਤੀ ਨੇ ਜਿਹੜੇ, ਉਹ America ਜਾਣ ਤੋਂ ਕਤਰਾ ਰਹੇ ਨੇ। ਜ਼ਿਕਰਯੋਗ ਹੈ ਕਿ ਹਾਰਵਰਡ ਯੂਨੀਵਰਸਿਟੀ ਅਤੇ ਟਰੰਪ ਪ੍ਰਸ਼ਾਸਨ ਵੀ ਆਹਮੋ ਸਾਹਮਣੇ ਹੋ ਗਏ ਸੀਗੇ, ਮਾਮਲਾ ਕੋਰਟ ਕਚਹਿਰੀਆਂ ਤੱਕ ਵੀ ਪਹੁੰਚ ਗਿਆ ਸੀ। ਇਸੇ ਦੇ ਚੱਲਦਿਆਂ 2 ਕੁ ਮਹੀਨੇ ਪਹਿਲਾਂ ਵਿਦਿਆਰਥੀਆਂ ਦੀਆਂ ਜਿਹੜੀਆਂ ਅਪਾਇੰਟਮੈਂਟ ਸੀ ਉਹਦੇ ਉੱਤੇ ਰੋਕ ਲਗਾ ਦਿੱਤੀ ਗਈ ਸੀਗੀ ਟਰੰਪ ਪ੍ਰਸ਼ਾਸਨ ਵੱਲੋਂ। ਇਹਨਾਂ ਦੇ ਜਿਹੜੇ America ਦੇ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ, ਉਹਨਾਂ ਨੇ 2 ਮਹੀਨੇ ਪਹਿਲਾਂ ਇਹ ਫੈਸਲਾ ਲਿਆ ਸੀਗਾ। ਸਾਰੇ ਜਿਹੜੀਆਂ ਐਮਬੈਸੀਜ਼ ਵਗੈਰਾ ਨੂੰ ਕਹਿ ਦਿੱਤਾ ਗਿਆ ਸੀਗਾ ਕਿ ਕੋਈ ਵੀ ਨਵੇਂ ਇੰਟਰਵਿਊਜ਼ ਦੇ ਸਲੋਟ ਨਾ ਬਣਾਏ ਜਾਣ, ਕਿਉਂਕਿ ਅਜੇ ਅਸੀਂ ਘੋਖ ਕਰ ਰਹੇ ਹਾਂ, ਕਿਉਂਕਿ ਜਿਹੜੀਆਂ ਉੱਥੋਂ ਦੀਆਂ ਯੂਨੀਵਰਸਿਟੀਜ਼ ਨੇ America ਦੀਆਂ, ਉਹਨਾਂ ਦੇ ਵਿੱਚ ਯਹੂਦੀ ਵਿਰੋਧ ਤੇ ਵਾਮਪੰਥੀ ਵਿਚਾਰਾਂ ਨੂੰ ਰੋਕਣ ਦਾ ਮਕਸਦ ਸੀਗਾ America ਸਰਕਾਰ ਦਾ, ਪ੍ਰਸ਼ਾਸਨ ਦਾ। ਇਸ ਕਰਕੇ ਇਹਨਾਂ ਵਿਦੇਸ਼ੀ ਜਿਹੜੇ ਵਿਦਿਆਰਥੀ ਸੀ ਉਹਨਾਂ ਦੇ ਉੱਤੇ ਰੋਕ ਲਗਾਈ ਗਈ ਸੀ ਤੇ ਹਾਰਵਰਡ ਯੂਨੀਵਰਸਿਟੀ ਤੋਂ ਲੈ ਕੇ ਹੋਰਨਾਂ ਯੂਨੀਵਰਸਿਟੀਆਂ ਤੋਂ ਡੇਟਾ ਮੰਗਿਆ ਗਿਆ ਸੀਗਾ ਵਿਦੇਸ਼ੀ ਵਿਦਿਆਰਥੀਆਂ ਦਾ, ਤਾਂ ਜੋ ਪਤਾ ਲੱਗ ਸਕੇ ਕਿ ਕੌਣ ਕਿਹੜੀ ਗਤੀਵਿਧੀ ਦੇ ਵਿੱਚ ਸ਼ਾਮਲ ਆ। ਕਈਆਂ ਦੇ ਵੀਜ਼ਾ ਰੱਦ ਕੀਤੇ ਗਏ, ਕਈਆਂ ਨੂੰ ਵਾਪਸ ਭੇਜ ਦਿੱਤਾ ਗਿਆ, ਤਾਂ ਕਾਫੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਭਾਰਤੀ ਜਿਹੜੇ ਵਿਦਿਆਰਥੀ ਨੇ ਉਹ ਇੱਧਰ ਦਾ ਰੁਖ ਬਹੁਤ ਔਖਾ ਕਰ ਰਹੇ ਨੇ। ਇੱਕ ਤਾਂ ਹੋਰ ਕਾਰਨ ਹੈ, ਉਹ ਹੈ ਕਿ ਅਮਰੀਕੀ ਸਰਕਾਰ ਦਾ ਇੱਕ ਸੈਕਸ਼ਨ 214(B ਹੈ, ਜਿਹਦੇ ਤਹਿਤ ਇਮੀਗ੍ਰੇਸ਼ਨ ਕਾਨੂੰਨ ਦਾ ਇੱਕ ਇਹ ਪ੍ਰਾਵਧਾਨ ਹੈ, ਇੱਕ ਮਾਦਾ ਹੈ, ਜਿਹਦੇ ਮੁਤਾਬਕ ਇਹ ਹੁੰਦਾ ਹੈ ਕਿ ਜਦੋਂ ਆਵੇਦਕ ਜਾਂ ਜਿਹਨੇ ਉੱਥੇ ਵੀਜ਼ਾ ਅਪਲਾਈ ਕੀਤਾ ਹੈ, ਵੀਜ਼ਾ ਲੱਗ ਵੀ ਗਿਆ, ਉਹ ਸਾਬਤ ਨਹੀਂ ਕਰ ਸਕਿਆ ਕਿ ਉਹ ਪੜ੍ਹਾਈ ਤੋਂ ਬਾਅਦ ਆਪਣੇ ਦੇਸ਼ ਵਾਪਸ ਚਲਿਆ ਜਾਵੇਗਾ, ਤਾਂ ਫਿਰ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਯਾਨੀ ਕਿ ਜਿਹੜੇ ਲੋਕ ਪੜ੍ਹਾਈ ਲਈ ਗਏ ਨੇ, ਉਹ ਕੇਵਲ ਪੜ੍ਹਾਈ ਹੀ ਕਰਨ, ਇਹ ਮਕਸਦ ਸੀਗਾ ਟਰੰਪ ਪ੍ਰਸ਼ਾਸਨ ਦਾ, ਤਾਂ ਉਹ ਵੀ ਥੋੜ੍ਹਾ ਜਿਹਾ ਮੁਸ਼ਕਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਪਾਉਂਦਾ ਸੀ। ਤੇ ਜੇਕਰ ਆਪਾਂ ਗੱਲ ਕਰੀਏ ਤਾਂ America ਦੇ ਵਿੱਚ 2023-24 ਦੀ ਜਿਹੜੀ ਰਿਪੋਰਟ ਆ, ਉਹਦੇ ਮੁਤਾਬਕ, ਉਹਨਾਂ ਸਰਵੇ ਦੇ ਜਾਂ ਅੰਕੜਿਆਂ ਦੇ ਮੁਤਾਬਕ 11 ਲੱਖ ਤੋਂ ਜ਼ਿਆਦਾ ਵਿਦੇਸ਼ੀ ਸਟੂਡੈਂਟ ਨੇ America ਦੇ ਵਿੱਚ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਰਹਿ ਰਹੇ ਨੇ, ਪੜ੍ਹ ਰਹੇ ਨੇ ਵੱਖ-ਵੱਖ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ। ਉਹਨਾਂ ਦੇ ਵਿੱਚ ਸਭ ਤੋਂ ਵੱਧ ਭਾਰਤੀ ਨੇ, ਜਿਨ੍ਹਾਂ ਦੀ ਗਿਣਤੀ ਉਦੋਂ ਦੇ ਮੁਤਾਬਕ ਹੁਣ ਵੱਧ ਵੀ ਗਈ ਹੋਵੇਗੀ, 3,31,602 ਸੀ। ਦੂਜੇ ਨੰਬਰ ਦੇ ਉੱਤੇ ਚੀਨ ਦੇ ਵਿਦਿਆਰਥੀ ਸੀ 2,77,000 ਤੋਂ ਵੱਧ, ਦੱਖਣੀ ਕੋਰੀਆ ਦੇ ਵਿਦਿਆਰਥੀ 43,000 ਤੋਂ ਵੱਧ ਸੀਗੇ ਤੇ ਕੈਨੇਡਾ ਦੇ 27,000 ਤੋਂ ਵੱਧ, ਯਾਨੀ ਕਿ 27,870 ਦੇ ਕਰੀਬ ਜਿਹੜੇ ਵਿਦਿਆਰਥੀ ਉੱਥੇ ਸਿੱਖਿਆ ਹਾਸਲ ਕਰ ਰਹੇ ਸੀ। ਨਾਈਜੀਰੀਆ ਦੇ 20,000 ਤੋਂ ਵੱਧ ਵਿਦਿਆਰਥੀ 23-24 ਦੇ ਅੰਕੜਿਆਂ ਦੇ ਮੁਤਾਬਕ ਉੱਥੇ ਪੜ੍ਹ ਰਹੇ ਸੀ। ਤੇ ਹੁਣ ਕੁਝ ਵੀਜ਼ਾ ਪ੍ਰਣਾਲੀਆਂ ਨੇ ਜਿਹੜੀਆਂ ਵਿਦਿਆਰਥੀਆਂ ਨੂੰ ਉੱਥੇ ਪੜ੍ਹਨ ਵਾਸਤੇ ਮੌਕਾ ਦਿੰਦੀਆਂ ਨੇ। ਉਹਦੇ ਵਿੱਚ ਇੱਕ ਹੈ ਵੀਜ਼ਾ F1, America ਦਾ ਵੀਜ਼ਾ ਲੱਗਦਾ, ਜਿਹਦੇ ਤਹਿਤ ਇਹ ਹੈ ਕਿ ਜਿਹੜੇ ਵਿਦਿਆਰਥੀ ਕਾਲਜਾਂ ਦੇ ਵਿੱਚ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਜਿਹੜਾ ਪੜ੍ਹਾਈ ਦੇ ਨਾਲ ਰਹਿ ਕੇ ਖਰਚਾ ਕਰਨਾ ਹੈ, ਉਹ ਵੀ ਖੁਦ ਹੀ ਚੁੱਕਣਾ ਪੈਂਦਾ ਹੈ। ਇਹ ਜ਼ਰੂਰੀ ਹੈ ਇਹਦੇ ਵਾਸਤੇ। ਦੂਜਾ, ਕੋਰਸ ਪੂਰਾ ਹੋਣ ਦੇ ਉੱਤੇ 60 ਕੁ ਦਿਨਾਂ ਦਾ ਗ੍ਰੇਸ ਪੀਰੀਅਡ ਮਿਲਦਾ ਹੈ ਤੇ ਇਸ ਤੋਂ ਇਲਾਵਾ ਕੋਰਸ ਖਤਮ ਹੋਣ ਤੋਂ ਬਾਅਦ ਵਾਪਸ ਜਾਣ ਦਾ ਭਰੋਸਾ ਦੇਣਾ ਜ਼ਰੂਰੀ ਹੈ ਇਸ ਵੀਜ਼ੇ ਦੇ ਤਹਿਤ ਵੀ ਭਾਈ ਸਾਡਾ ਕੋਰਸ ਖਤਮ ਹੋ ਗਿਆ, ਅਸੀਂ ਪੜ੍ਹਾਈ ਕਰਕੇ ਵਾਪਸ ਜਾ ਰਹੇ ਹਾਂ। ਇਸ ਵੀਜ਼ੇ ਦੇ ਤਹਿਤ ਜੇਕਰ ਵਿਦਿਆਰਥੀ ਕੋਈ ਕੰਮ ਵੀ ਕਰਨਾ ਚਾਹੁੰਦਾ, ਆਪਣੀ ਰੋਜ਼ੀ ਰੋਟੀ ਕਮਾਉਣਾ ਚਾਹੁੰਦਾ, ਤਾਂ ਉਹਨੂੰ ਕੈਂਪਸ ਦੇ ਅੰਦਰ ਹੀ ਕੰਮ ਕਰਨ ਦੀ ਇਜਾਜ਼ਤ ਹੈ ਤੇ ਹਫ਼ਤੇ ਦੇ ਵਿੱਚ ਘੱਟੋ ਘੱਟ ਜਿਹੜਾ ਵੱਧ ਤੋਂ ਵੱਧ ਕਹਿ ਸਕਦੇ ਹਾਂ 20 ਕੁ ਘੰਟੇ। ਦੂਜੀ ਇੱਕ ਵੀਜ਼ਾ ਪ੍ਰਣਾਲੀ ਸੀ M1 visa. ਇਹਦੇ ਤਹਿਤ ਵੀ ਅਜਿਹੀਆਂ ਹੀ ਪਾਲਿਸੀਜ਼ ਸੀਗੀਆਂ। ਇਹਦੇ ਵਿੱਚ ਵੀ ਇਹੀ ਸੀਗਾ ਕਿ ਜਿਹੜਾ ਟ੍ਰੇਨਿੰਗ ਦੇ ਲਈ ਸੀਗਾ ਇਹ, ਜਾਂ ਫਿਰ ਕੋਈ ਤੁਸੀਂ ਵਿਵਸਾਇਕ ਤੌਰ ਦੇ ਉੱਤੇ ਟ੍ਰੇਨਿੰਗ ਹਾਸਲ ਕਰਨੀ ਹੈ, ਕੋਈ ਕੋਰਸ ਕਰਨਾ ਹੈ, ਤਾਂ ਉਹਦੇ ਵਾਸਤੇ ਸੀਗਾ। ਤੇ ਇਹਦੇ ਵਿੱਚ ਵੀ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੈ ਕਿ ਤੁਸੀਂ ਇੱਥੇ ਰਹਿ ਰਹੇ ਹੋ, ਕਿਵੇਂ ਆਪਣੇ ਆਪ ਨੂੰ ਸਰਵਾਈਵ ਕਰੋਗੇ, ਉਹਦਾ ਪ੍ਰਮਾਣ ਦੇਣਾ ਜ਼ਰੂਰੀ ਸੀ। ਮਤਲਬ ਇਹੋ ਜਿਹੀਆਂ ਜਿਹੜੀਆਂ ਕਈ ਤਰ੍ਹਾਂ ਦੀਆਂ ਮੱਦਾਂ ਵੀਜ਼ਾ ਪ੍ਰਣਾਲੀ ਦੇ ਵਿੱਚ ਲਗਾਈਆਂ ਗਈਆਂ, ਜਿਨ੍ਹਾਂ ਨੇ ਵਿਦਿਆਰਥੀਆਂ ਦਾ ਉੱਥੇ ਰਹਿਣਾ ਇੱਕ ਤਰੀਕੇ ਨਾਲ ਔਖਾ ਕਰ ਦਿੱਤਾ। ਤੇ ਹੁਣ ਅੰਕੜਿਆਂ ਦੇ ਮੁਤਾਬਕ 70% ਤੱਕ ਜਿਹੜੇ ਵਿਦਿਆਰਥੀ ਨੇ ਉਹ America ਦਾ ਰੁਖ ਨਹੀਂ ਕਰ ਰਹੇ। ਭਾਰਤੀ ਵਿਦਿਆਰਥੀ ਨੇ ਜਿਹੜੇ, ਜਿਨ੍ਹਾਂ ਦਾ ਇੱਕ ਸੁਪਨਾ ਸੀਗਾ ਕਿ ਅਸੀਂ America 'ਚ ਜਾ ਕੇ ਸਥਾਪਿਤ ਹੋਵਾਂਗੇ, ਪਰ ਟਰੰਪ ਦੀਆਂ ਨੀਤੀਆਂ ਦੇ ਕਾਰਨ ਉਹ ਹੁਣ ਜਾਣਾ ਨਹੀਂ ਚਾਹੁੰਦੇ। ਤੁਹਾਨੂੰ ਯਾਦ ਹੋਵੇਗਾ ਕਿ ਟਰੰਪ ਨੇ ਜਦੋਂ ਦਾ ਅਹੁਦਾ ਸੰਭਾਲਿਆ ਉਦੋਂ ਤੱਕ ਤਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਸ਼ਿਕੰਜਾ ਕੱਸਿਆ, ਦੂਜਾ ਜਿਹੜਾ ਜਨਮਜਾਤ ਨਾਗਰਿਕਤਾ ਕਾਨੂੰਨ ਸੀਗਾ ਉਹਦੇ ਵਿੱਚ ਸੋਧ ਕਰ ਦਿੱਤੀ ਹੈ ਤੇ ਇਸ ਤੋਂ ਇਲਾਵਾ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾ ਦਿੱਤਾ ਹੈ। ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਈ ਮੁਲਕ America ਦੇ ਨਾਲ ਨਾਰਾਜ਼ ਦਿਖਾਈ ਦੇ ਰਹੇ ਨੇ। ਤਾਂ ਕੁੱਲ ਮਿਲਾ ਕੇ America ਵਾਸਤੇ ਵੀ ਇਹ ਥੋੜਾ ਜਿਹਾ ਝਟਕਾ ਹੀ ਹੋ ਸਕਦਾ। ਕਾਰਨ ਇਹ ਹੈ ਕਿ ਜਿਹੜੇ ਵਿਦਿਆਰਥੀ America ਦਾ ਰੁਖ ਨਹੀਂ ਕਰਨਗੇ ਤਾਂ ਉਹ ਭਾਰਤ ਦੀ ਆਰਥਿਕਤਾ ਨੂੰ ਕਿਸੇ ਹੋਰ ਮੁਲਕ 'ਚ ਲੈ ਕੇ ਜਾਣਗੇ, ਨਾ ਕਿ America ਦੇ ਵਿੱਚ, ਕਿਉਂਕਿ America ਦੇ ਵਿੱਚ ਜੇਕਰ ਕੋਈ ਵਿਦਿਆਰਥੀ ਜਾ ਕੇ ਪੜ੍ਹਾਈ ਕਰਦਾ ਤਾਂ America ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੇ ਉੱਥੋਂ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਨੂੰ ਹੀ ਫਾਇਦਾ ਹੁੰਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਨੁਕਸਾਨ America ਦਾ ਹੀ ਹੋਵੇਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਟਰੰਪ ਵੱਲੋਂ ਕਿਹੜੇ-ਕਿਹੜੇ ਵੀਜ਼ਾ ਨਿਯਮ ਬਦਲੇ ਜਾਂਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।